ਲਵਾਈ ਉਹਨਾਂ ਨੇ? ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ, ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ? ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ, ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ? ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ?
ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਨੂੰ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈ ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲੋ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਨੂੰ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈ ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲੋ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ।
ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈ ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲੋ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈ ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲੋ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਏ? ਕਿਉਂ ਨਹੀਂ ਪਾਸ ਕੀਤਾ ਏ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇਥੋਂ, ਇਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਏ? ਕਿਉਂ ਨਹੀਂ ਪਾਸ ਕੀਤਾ ਏ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇਥੋਂ, ਇਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਏ? ਕਿਉਂ ਨਹੀਂ ਪਾਸ ਕੀਤਾ ਏ?
ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਹੈ ਸਾਡੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਹੈ ਸਾਡੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ। ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ।
ਜੇ ਬੰਦੇ ਇੱਥੇ ਨਸ਼ਾ, ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ। ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ। ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਏ? ਕਿਉਂ ਨਹੀਂ ਪਾਸ ਕੀਤਾ ਏ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ, ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ। ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ। ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਏ? ਕਿਉਂ ਨਹੀਂ ਪਾਸ ਕੀਤਾ ਏ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ, ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ, ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ। ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ। ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਗੱਲ ਹੋ ਗਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇਥੋਂ, ਇਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ ਪੰਜਾਬ ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ, ਇਹ ਬਦਨਾਮ ਨਹੀਂ ਹੋਣਾ। ਲਵਾਈ ਉਹਨਾਂ ਨੇ, ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਹੈ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਗੱਲ ਹੋ ਗਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ, ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ ਪੰਜਾਬ ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇਥੋਂ, ਇਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ।